ਸੰਤ ਕੇ ਦੂਖਨ ਤੇ ਮੁਖ ਭਵੈ, ਸੰਤ ਕੇ ਦੁਖਨ ਕਾਗ ਜਿਉ ਲਵੈ।
ਸੰਤ ਕੇ ਦੁਖਨ ਤੇ ਮੁਖ ਭਵੈ। ਜੇ ਸੰਤ ਨੂੰ ਕੋਈ ਦੁੱਖ ਦੇਵੇ, ਉਹਦਾ ਮੁਖ ਭਵੈ ਦਾ ਮਤਲਬ ਇਹ ਹੈ ਉਹਦਾ ਸੱਚ ਤੋਂ ਮੂੰਹ ਸੱਚ ਵੱਲ ਨੂੰ ਪਿੱਠ ਹੋ ਜਾਂਦੀ ਹੈ। ਜੇ ਕਿਸੇ ਦੀ ਸੱਚ ਵੱਲੇ ਪਿੱਠ ਹੋ ਜਾਏ, ਫਿਰ ਉਹ ਨਰਕ ਵੱਲ ਨੂੰ ਮੂੰਹ ਹੋ ਜਾਂਦਾ ਉਹਦਾ। ਸੱਚ ਸੁਰਗ ਹੈ, ਸੁਖ ਸਾਗਰ ਹੈ, ਨਰਕ ਭਵ ਸਾਗਰ ਹੈ। ਭਵ ਸਾਗਰ ਵੱਲ ਨੂੰ ਮੂੰਹ ਹੈ, ਫਿਰ ਗਾਹਾਂ ਹੀ ਗਾਹਾਂ ਜਾਂਦਾ ਭਵ ਸਾਗਰ ਦੇ ਅੰਦਰ ਨੂੰ। ਕਿਨਾਰੇ ਤੋਂ ਬਹੁਤ ਦੂਰ ਚਲੇ ਜਾਂਦਾ। ਹੁਣ ਕਿਨਾਰੇ ਤੇ ਆ ਗਿਆ ਸੀ ਭਵ ਸਾਗਰ ਦੇ ਨੇੜੇ, ਫਿਰ ਵਿਚਾਲੇ ਨੂੰ ਚਲੇ ਜਾਂਦਾ ਲਹਿਰਾਂ ਨਾਲ ਹੋਰ। ਜਦ ਪੁੱਠਾ ਮੂੰਹ ਹੋ ਗਿਆ, ਕਿਨਾਰੇ ਵੱਲ ਨੂੰ ਆਉਂਦਾ ਆਉਂਦਾ ਮੂੰਹ ਘੁਮਾ ਕੇ ਅੰਦਰ ਨੂੰ ਤੈਰਨ ਲੱਗ ਗਿਆ ਭਵ ਸਾਗਰ ਦੇ ਵਿੱਚ ਨੂੰ। ਉੱਥੇ ਗੋਤੇ ਖਾਈ ਜਾਊਗਾ, ਜਮਨ ਮਰਨ ਲਈ ਜਾਊ। ਹਾਂਜੀ।
ਸੰਤ ਕੇ ਦੁਖਨ ਤੇ ਮੁਖ ਭਵੈ, ਸੰਤਨ ਕੇ ਦੁਖਨ ਕਾਗ ਜਿਉ ਲਵੈ।
ਸੰਤਨ ਕੇ ਦੁੱਖ ਕਾਕ ਜੀਉ ਲਵੈ।
ਕਾਗ ਕਾਗ ਜਿਉ ਲਵੈ।
ਕਾਗ ਜਿਉ ਲਵੈ।
ਜਿਵੇਂ ਕੌਣ ਹੁੰਦਾ ਨਾ ਕੌਣ, ਉਹ ਕੌਣ ਹਰ ਵਕਤ ਕੌਣ ਦਾ ਜਿਹੜੀ ਬਿਰਤੀ ਹੈ ਬਹੁਤ ਹੀ ਵਿਆਕੁਲ ਰਹਿੰਦਾ ਹੈ। ਵਿਆਕੁਲ ਜਿੰਨਾ ਕੌਣ ਵਿਆਕੁਲ ਰਹਿੰਦਾ ਸਾਰਾ ਦਿਨ, ਕੋਈ ਨਹੀਂ ਰਹਿੰਦਾ। ਕੌਣ ਕਿਸੇ ਦੇ ਇਤਬਾਰ ਨਹੀਂ ਕਰਦਾ, ਭਰੋਸਾ ਹੀ ਨਹੀਂ ਕਰਦਾ। ਗਰਦਨ ਇੱਕ ਤਾਂ ਕਢਾਉਂਦਾ ਹੀ ਨਹੀਂ, ਜੇ ਕਢਾਉਂਦਾ ਇਹਨੂੰ ਕਰ ਲੈਂਦਾ ਵੀ ਇੱਧਰੋਂ ਡਲਾ ਮਾਰ ਦੇਵੇ ਕੋਈ, ਉਹਨੂੰ ਭਰੋਸਾ ਹੀ ਨਹੀਂ ਵੀ ਕਾਲ ਕਿੱਥੋਂ ਮੈਂ ਜਾਣਾ ਮੇਰੇ। ਇਹ ਜਿਹਾ ਕਾਲ ਤੋਂ ਡਰਦਾ ਜਿਵੇਂ ਕੌਣ ਡਰਦਾ ਹੁੰਦਾ। ਉਹ ਗਰਦਨ ਤੇ ਕਾਲ ਸਮਝਦਾ ਆਪਣੇ ਅੱਖਾਂ ਦੇ ਪਿਛਲੇ ਪਾਸੇ ਜਿਹੜੀ ਗਿੱਚੀ ਹੈ ਉੱਥੇ ਕਾਲ ਸਮਝਦਾ ਵੀ ਇੱਥੇ ਬਾਹਰ ਹੋਣਾ ਮੇਰਾ, ਗਰਦਨ ਦੇ ਉੱਤੇ ਲਵੇ ਕੌਣ।
ਸੰਤ ਕੇ ਦੁਖਨ ਕਾਗ ਜਿਉ ਲਵੈ।
ਹਾਂ, ਜਿਵੇਂ ਕਾਗ ਦਾ ਜੀਵਨ ਹੁੰਦਾ ਹੈ, ਪਰ ਇਹੋ ਜਿਹਾ ਜੀਵਨ ਜਿਉਂਦਾ ਜਿਵੇਂ ਕੌਣ ਜਿਉਂਦਾ। ਕੌਣ ਦੀ ਉਮਰ ਵੀ ਲੰਬੀ ਹੁੰਦੀ ਹੈ, ਜਿਉਂਦਾ ਵੀ ਬਹੁਤ ਔਖਾ ਉਹ।
ਭੱਜਿਆ ਫਿਰੀ ਜਾਂਦਾ ਚਾਰ।
ਹਰ ਵਕਤ ਐ ਕਰੀ ਜਾਂਦਾ, ਇੱਕ ਤਾਂ ਖੜਦਾ ਹੀ ਨਹੀਂ ਉਹਦਾ, ਗਰਦਨ ਹੀ ਨਹੀਂ ਰੁਕਦੀ।
ਗਰਦਨ ਨਹੀਂ ਖੜਦੀ ਉਹਦੀ।
ਹਾਂਜੀ।
ਸੰਤ ਕੇ ਦੁਖਨ ਸਰਪ ਜੋਨ ਪਾਏ, ਸੰਤ ਕੇ ਦੁਖਨ ਤ੍ਰਿਗਦ ਜੋਨ ਕਿਰਮਾਏ।
ਸੰਤ ਕੇ ਦੁੱਖ ਸੰਤ, ਹਾਂ, ਸਰਪ ਜੂਨ ਪਾਏ। ਸਰਪ ਧਰਤੀ ਦੀ ਜੂਨ, ਸਰਪ ਦੀ ਜੂਨ ਮਿਲ ਜਾਂਦੀ ਹੈ। ਕਿਉਂ? ਜਿਹਨੇ ਭਲਾ, ਜਿਹਨੇ ਸੱਪ ਦਾ ਵਿਸ਼ਵਾਸ ਨਹੀਂ ਕੋਈ ਕਰਦਾ, ਸੱਪੇ ਦੁੱਧ ਪਿਲਾਈਏ ਮੁਖ ਵੀ ਕੋਈ ਦੁੱਧ।
ਸੰਤ ਕੇ ਦੁਖਨ ਤ੍ਰਿਗਦ ਜੋਨ ਕਿਰਮਾਏ।
ਓਏ ਰਾਮ ਨੇ ਤਾਂ ਤੈਨੂੰ ਕੀ ਸਿਖਾਇਆ ਸੀ?
ਅੰਤਰਾਤਮਾ ਦੀ ਆਵਾਜ਼ ਤਾਂ ਤੈਨੂੰ ਸਿੱਖਿਆ ਦੇਣ ਵਾਲੀ ਹੈ, ਤੂੰ ਉਹਦਾ ਹੀ ਵਿਰੋਧ ਕਰਨ ਲੱਗ ਗਿਆ। ਤੈਨੂੰ ਦੁੱਧ ਪਿਲਾਇਆ ਤਾਂ ਤੂੰ ਭਿੱਖੂ ਦਾ ਪ੍ਰਚਾਰ ਕਰਦਾ, ਮਾਇਆ ਦਾ ਪ੍ਰਚਾਰ ਕਰਦਾ, ਤੂੰ ਤਾਂ Gurmat ਦਾ ਪ੍ਰਚਾਰ ਕਰਨਾ ਸੀ। ਰਾਮ ਤਾਂ ਬੋਲਦਾ, ਰਾਮ ਤਾਂ ਦੁੱਧ ਪਿਲਾਉਂਦਾ, ਅੰਤਰਾਤਮਾ ਦੀ ਆਵਾਜ਼ ਉਹ ਛੱਡ ਕੇ ਤੂੰ ਮਾਇਆ ਦੀ ਗੱਲ ਕਰਦਾ। ਲੋਭ ਲਹਿਰ 'ਚ ਫਸ ਗਿਆ ਜਾ ਕੇ, ਉਹ ਲੋਭ ਲਹਿਰ 'ਚ ਫਸ ਗਿਆ, ਸਰਪ ਜੋਨੀ ਹੈ ਲੋਭ ਲਹਿਰ। ਹਾਂਜੀ,
ਸੰਤ ਕੇ ਦੁਖਨ ਸਰਪ ਜੋਨ ਪਾਏ, ਸੰਤ
ਸਰਪ ਜੋਨ ਪਾਏ, ਸਰਪ ਦੀ ਜੋਨੀ ਪੈ ਜਾਣਾ, ਸਰਪ ਦੀ ਜੋਨ ਹੈ ਉਹ।
ਸੰਤ ਕੇ ਦੁਖਨ ਤ੍ਰਿਗਦ ਜੋਨ ਕਿਰਮਾਏ।
ਸੰਤ ਕੇ ਦੁਖਨ ਤ੍ਰਿਗਤ ਜੋਨ ਕਰਮਾਏ, ਜਿਹੜੇ ਕਿਰਮ ਨੇ ਛੋਟੇ ਛੋਟੇ ਟੇਢੀਆਂ ਮੇਢੀਆਂ ਜੂਨ ਵਾਲੇ ਜੋਕ ਹੈ, ਪਾਣੀ ਚ ਹੁੰਦੀ ਹੈ, ਮੱਛੀ ਹੈ,
ਹੂੰ।
ਥੋੜੇ ਗੰਡੋਏ ਨੇ
ਇਹ ਤ੍ਰਿਗਦ ਜੋਨ
ਜੋਕਾ। ਹਾਂ, ਧਰਤੀ ਤੇ ਚੱਲਣ ਵਾਲੇ ਨੇ ਜਾਨਵਰ, ਜਿਹਨਾਂ ਦਾ ਪੇਟ ਘਸੜਦਾ ਧਰਤੀ ਨਾਲ,
ਪੈਰ ਨਹੀਂ ਤੇਰੇ ਕੇ ਜਰਾ
ਇਹ ਜੂਨਾਂ ਦੇ ਵਿੱਚ ਪੈ ਜਾਂਦਾ, ਪਤਾ ਨਹੀਂ ਕਿੰਨੀਆਂ ਜੂਨਾਂ ਨੇ ਵੀ ਪਿਆ ਰਿਹਾ ਭਾਈ। ਤ੍ਰਿਗਤ ਜੂਨ ਤੇ ਕਿਰਮ ਬਣ ਜਾਂਦਾ, ਕਿਰਮ ਨੇ ਜਿਹੜੇ ਜ਼ਖਮਾਂ 'ਚ ਕਿਰਮ ਹੁੰਦੇ ਨੇ ਉਹ ਵੀ ਤ੍ਰਿਗਤ ਜੂਨ ਨੇ। ਜ਼ਖਮਾਂ 'ਚ ਨਹੀਂ ਆਪਣੇ ਹੁੰਦੇ, ਐਂ
ਹਾਂ, ਉਹ ਵੀ ਕਰਮਾ ਉਹਨਾਂ ਨੂੰ ਵੀ ਕਰਮਾ।
ਕਿਰਮ
ਕਿਰਮ ਨੇ, ਕਿਰਮ ਜੰਤ ਇਹ ਜੇ ਕਿਰਮਾਂ ਦੀਆਂ ਜੂਨਾਂ 'ਚ ਪੈ ਜਾਂਦੇ ਸੰਤ ਕੇ ਦੁੱਖ। ਜਿਹੜੇ ਸੱਚ ਦਾ ਵਿਰੋਧ ਕਰਦੇ ਨੇ ਨਾ, ਕਰਦੇ ਰਹੇ ਨੇ
ਹੂੰ। ਉਹੀ ਉਹੀ ਨੇ ਇਹ।
ਪਿੱਛੇ, ਉਹ ਅੱਜ ਉਹਨਾਂ 'ਚ ਫਿਰਦੇ ਨੇ। ਹੁਣ ਪੁੱਛ ਲਿਓ ਕਦੇ ਉਹਨਾਂ ਨੂੰ ਫੋਨ ਫਾਨ ਕਰਕੇ ਵੀ ਕਿਹੜੀ ਜੂਨ ਤੇ ਪਿੱਛੇ, ਇਹਨਾਂ ਨੂੰ ਜ਼ਰੂਰ ਮਿਲ ਜਾਣੀਆਂ ਨੇ।
ਹੂੰ।
ਜਿਹੜੇ ਹੁਣ ਵਿਰੋਧ ਕਰਦੇ ਨੇ ਉਹਨਾਂ ਨੂੰ ਵੀ ਮਿਲ ਜਾਣੀਆਂ। ਉਹ ਜੂਨਾਂ ਕਿੱਥੋਂ ਆਉਂਦੀਆਂ ਨੇ ਇਹ ਵੀ ਦੱਸ ਦੇਣ ਕਿ ਉਹ ਕਿੱਥੋਂ ਆਉਂਦੇ ਨੇ। Gurbani ਤਾਂ ਦੱਸਦੀ ਹੈ। ਤੇ ਆ ਤਾਂ ਇਹ ਤੇ ਵਿਸ਼ਵਾਸ ਨਹੀਂ ਕਰਦੇ ਸਿੱਖ। ਜੇ ਵਿਸ਼ਵਾਸ ਕਰਦੇ ਨੇ ਕਿੱਥੋਂ ਆਏ? ਇਹ ਥੋਕ ਚ ਤੁਸੀਂ ਹੋ ਜਿਹੜੇ ਥੋਕ ਚ Gurmat ਨੂੰ ਨਾ ਮੰਨਣ ਵਾਲੇ, Gurmat ਦਾ ਵਿਰੋਧ ਕਰਨ ਵਾਲੇ, ਥੋਕ ਹੀ ਥੋਕ ਕੇ ਕਰਮ ਨੇ। ਤੁਸੀਂ ਮੁੜ ਕੇ ਉਧਰੇ ਚਲੇ ਜਾਂਦੇ ਹੋ। ਕੋਈ ਬਿਰਲਾ ਜਾਂਦਾ ਦੂਏ ਪਾਸੇ ਤਾਂ, ਬਾਕੀ ਥੋਕ ਦਾ ਥੋਕ ਥੋਕ ਦਾ ਥੋਕ ਉਧਰ ਆ ਜਾਂਦਾ।
ਬਾਕੀ ਥੋਕ ਦਾ ਥੋਕ ਉਧਰ ਹੈ।
ਉਹ ਕੂੜ ਡੋਬੇ ਪੂਰ,
ਪੂਰ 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 ਪੂਰ।
ਕੂੜ ਨਾ ਪੂਰਾਂ ਦੇ ਪੂਰ ਡੋਬਦਾ ਹਰ ਹਰ ਵਾਰ। ਪੂਰੇ ਪੂਰਾ ਜਿੰਨਾ ਪੂਰ ਆਉਂਦਾ ਨਾ ਜਨਮ ਲੈ ਕੇ, ਪੂਰ ਦਾ ਪੂਰ ਡੋਬੀ ਵੀ ਜਾਂਦਾ ਕੂੜ। ਕੂੜ ਡੋਬੇ ਪੂਰ, Nanak ਬਖਾਣੇ ਬੇਨਤੀ ਤੁਧ ਬਾਝ ਕੂੜੇ ਕੂੜ।
ਕੂੜੇ
ਇਹ ਕੂੜ ਜਿਹੜੇ ਡੋਬਦਾ ਪੂਰਾਂ ਦੇ ਪੂਰ, ਉਹੀ ਜਨਮ ਲੈ ਰਹੇ ਨੇ ਤੇਰੇ ਜੋਨ ਦੇ ਵਿੱਚ।
ਹਾਂਜੀ,
ਸੰਤ ਕੇ ਦੁਖਨ ਤ੍ਰਿਸ਼ਨਾ ਮੈਂ ਜਲੈ, ਸੰਤ ਕੇ ਦੁਖਨ ਸਭ ਕੋ ਛਲੈ।
ਸੰਤ ਕੇ ਦੁੱਖ ਤ੍ਰਿਸ਼ਨਾ ਮੈਂ ਜਲੈ, ਜਿਹੜੇ ਸੰਤ ਨੂੰ ਦੁਖੀ ਕਰਦੇ ਨੇ ਉਹਨਾਂ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਚ ਆਪ ਜਲਦੇ ਨੇ। ਮਾਇਆ ਚ ਮਾਇਆ ਦੀ ਅੱਗ ਹੈ ਨਾ। ਜੇ ਸ਼ਬਦ ਵਿਚਾਰ ਨਹੀਂ ਕੀਤਾ ਤਾਂ ਮਾਇਆ ਪਿੱਛੇ ਭੱਜਿਆ। ਜੇ ਮਾਇਆ ਦੀ ਦੌੜ ਚ ਰਿਹਾ ਤਾਂ ਹੀ ਤ੍ਰਿਸ਼ਨਾ ਰਹੀ ਹੈ। ਤ੍ਰਿਸ਼ਨਾ ਦੀ ਰਹਿਣਾ ਤਾਂ ਸੰਤ ਨੂੰ ਦੁੱਖ ਮਿਲਦਾ ਹੈ।
ਸੰਤ ਕੇ ਦੁਖਨ ਸਭ ਕੋ ਛਲੈ, ਸਭ ਕੋ ਛਲੈ।
ਸੰਤ ਸੁਖੀ ਨਹੀਂ ਰਹਿੰਦਾ ਹੈ। ਜਿਨ੍ਹਾਂ ਦੇ ਅੰਦਰ ਜ਼ਿਆਦਾ ਚਿੰਤਾ ਰਹਿੰਦੀ ਹੈ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਸੰਤ ਨੂੰ ਦੁੱਖ ਹੀ ਦਿੱਤਾ ਹੋਇਆ। ਉਹਨਾਂ ਨੂੰ ਨਹੀਂ ਪਤਾ ਕਿਵੇਂ ਦਿੱਤਾ ਗਿਆ ਦੁੱਖ, ਇਹ ਦੁੱਖ ਕੀ ਹੁੰਦਾ। ਬਾਹਰ ਨਹੀਂ ਦਿੱਤਾ ਕਿਸੇ ਨੂੰ ਸੰਤ ਨੂੰ ਦੁੱਖ ਉਹਨਾਂ ਨੇ। ਪਹਿਲਾਂ ਤਾਂ ਆਪਣੇ ਅੰਦਰਲੇ ਸੰਤ ਨੂੰ ਦੁੱਖ ਦਿੱਤਾ ਹੋਇਆ ਉਹਨਾਂ ਨੇ,
ਅੰਦਰ ਆਦਮੀ ਦੁਖੀ ਕਰਕੇ ਰੱਖੀ ਹੈ।
ਅੰਤਰਾਤਮਾ ਦੁਖੀ ਉਹਨਾਂ ਦੀ। ਬਾਹਰ ਤਾਂ ਸੰਤ ਡੁਪਲੀਕੇਟਾਂ ਦੇ ਸਮਾਂ ਮੱਥੇ ਰਗੜਦੇ ਨੇ, ਅਸਲੀ ਸੰਤ ਅੰਦਰਲੇ ਨੂੰ ਪੁੱਛਦੇ ਨਹੀਂ, ਬਾਹਰਲੇ ਦੇ ਉਹੀ ਮੱਥੇ। ਠੱਗ ਜਿਹੜਾ ਸੰਤ ਚੋਰ ਹੈ ਉਹਨੂੰ ਤਾਂ ਸੰਤ ਮੰਨੀ ਬੈਠੇ ਨੇ। ਜਿਹੜਾ ਅਸਲੀ ਸੰਤ ਉਹਦੀ ਪਛਾਣ ਕੋਈ ਨਹੀਂ। ਇਹੀ ਸੰਤ ਨੂੰ, ਇਸੇ ਗੱਲ ਦਾ ਸੰਤ ਨੂੰ ਦੁੱਖ ਹੈ, ਇਹੀ ਸੰਤ ਦੀ ਨਿੰਦਿਆ। ਸੰਤ ਦੀ ਨਿੰਦਿਆ ਕੀ ਹੈ? ਡੁਪਲੀਕੇਟ ਸੰਤ ਇੱਕ ਪ੍ਰਚਾਰ ਦੇਣਾ ਸੰਤ, ਇਹ ਗੱਲ ਦਾ ਦੁੱਖ ਹੈ। ਇਹ ਗੱਲ ਦਾ ਦੁੱਖ ਪਰਮੇਸ਼ਰ ਨੂੰ ਹੈ, ਸੰਤ ਨੂੰ। ਸ਼ਾਂਤਤਾ ਪਰਮੇਸ਼ਰ ਹੈ ਇੱਕ, ਪਹਿਲਾ ਸੰਤ ਦਾ ਉਹੀ ਹੈ।
ਹੂੰ
ਉਹਨੇ ਕਿਸੇ ਨੂੰ ਸ਼ਾਂਤੀ ਇੱਥੇ ਦੇਣੀ ਹੈ ਤੇ ਉਹਦਾ ਆਪੇ ਦੁਖੀ ਹੈ।
ਹੂੰ
ਡੁਪਲੀਕੇਟ ਤਾਂ ਉਹਨਾਂ ਨੇ ਸੰਤ ਬਣਾਤੇ।
ਹੂੰ।
ਜਿਹੜਾ ਸਾਰਾ ਸਿਸਟਮ ਬਣਾਇਆ ਪਰਮੇਸ਼ਰ ਨੇ ਲੋਕਾਂ ਨੂੰ ਵੀ ਆਪਣੇ ਜਾ ਕੇ ਘਰ ਨੂੰ ਆ ਜਾਓ, ਉਹ ਸਾਰਾ ਹੀ ਫੇਲ ਸੰਤ ਕਰ ਰਹੇ ਨੇ,
ਜਿਹੜੇ ਬਾਹਰ ਨੇ।
ਬਾਹਰਲੇ ਨੇ। ਫੇਲ ਕੌਣ ਕਰ ਰਿਹਾ? ਪਰਮੇਸ਼ਰ ਦਾ ਕੀਤੇ ਕਤਰੀ ਦੇ ਵਿੱਚ ਫੇਲ ਕਰਨ ਵਾਲੇ ਸਾਰੇ ਹੀ ਨੇ ਰਲ ਕੇ, ਜਿੰਨੀਆਂ ਮੱਤਾਂ ਨੇ ਸਾਰੀਆਂ ਉਹ ਫੇਲ ਕਰ ਰਹੀਆਂ ਨੇ। ਹੁਣ ਕੁਝ ਆਦਮੀ ਫੇਲ ਨਹੀਂ ਵੀ ਕਰ ਰਹੇ, ਜਿੰਨਾ ਕੁ ਗਿਆਨ ਦੇ ਦਿੰਦੇ ਨੇ ਦੇ ਦਿੰਦੇ ਨੇ, ਜਿੰਨਾ ਲੈ ਲੈਂਦੇ ਨੇ ਚੜ ਜਾਂਦੇ ਨੇ, ਪਰ ਉਹ ਇੰਨਾ ਕਹਿੰਦੇ ਨੇ ਜਾਂ ਕਹਿੰਦੇ ਨੇ ਵੀ ਆਹੀ ਠੀਕ ਹੈ, ਗਾਹਾਂ ਕੁਝ ਹੈ ਨਹੀਂ, ਪੂਰਾ ਗਿਆਨ ਹੈ ਨਹੀਂ, ਆਪਣੇ ਆਪ ਨੂੰ ਪੂਰਾ ਗਿਆਨ ਮੰਨਦੇ ਨੇ। ਇਹ ਅਪਰਾਧ, ਇੰਨਾ ਅਪਰਾਧ ਗਲਤੀ ਉਹਨਾਂ ਦੀ ਵੀ ਹੈ। ਉਹ ਇਹ ਨਹੀਂ ਮੰਨਦੇ ਸਾਤੋਂ ਗਾਹਾਂ ਕੁਝ ਹੈ।
ਜਦ ਕਿ ਉਹ ਸੈਟੀਸਫਾਈਡ ਹੈ ਨਹੀਂ, ਉਹਨਾਂ ਨੇ ਅੱਲਾਹ ਨੂੰ, ਖੁਦਾ ਨੂੰ ਜਾਣਿਆ ਨਹੀਂ, ਆਪਣੇ ਧਰਮ ਤੋਂ ਸੈਟੀਸਫਾਈਡ ਨਹੀਂ, ਦੂਏ ਦਾ ਧਰਮ ਕਹਿੰਦੇ ਸੁਣਨ ਦੇਣਾ ਨਹੀਂ, ਨਾ ਸੁਣਨਾ। ਸਾਰੇ ਹੀ ਸੁਣਨੇ ਚਾਹੀਦੇ ਨੇ, ਇੱਕ ਥਾਂ ਬੈਠ ਕੇ ਸਾਰੇ ਵਿਚਾਰਨੇ ਚਾਹੀਦੇ ਨੇ। ਜੋ ਗੱਲ ਠੀਕ ਆ ਮੰਨ ਲੈਣੀ ਚਾਹੀਦੀ। ਇਹ ਕਿਉਂ ਕਹਿੰਦਾ ਦੂਆ ਨਹੀਂ ਸੁਣਨਾ? ਜਿਹੜੀ ਸੁਣਨ ਯੋਗ ਗੱਲ ਹੈ ਉਹਨੂੰ ਸੁਣੋ, ਜਿਹੜੀ ਸੁਣਨ ਯੋਗ ਨਹੀਂ ਉਹਨੂੰ ਕੱਢ ਦੋ, ਉਹਨੂੰ ਛੱਡ ਦੋ। ਸਾਰੇ ਸਾਰੇ ਜਦ ਇਕੱਠੇ ਹੋਣਗੇ ਫਿਰ ਪਤਾ ਲੱਗੂ ਸੁਣਨ ਯੋਗ ਕਿਹੜੀ ਹੈ, ਨਾ ਸੁਣਨ ਯੋਗ ਕਿਹੜੀ ਹੈ। ਹਾਂਜੀ, ਨਹੀਂ ਤਾਂ ਆਪਣੇ ਆਪਣੇ ਧਰਮ ਦੀਆਂ ਸਾਰੀਆਂ ਗੱਲਾਂ ਸੁਣਨ ਯੋਗ ਮੰਨੀਆਂ, ਨਾ ਸੁਣਨ ਯੋਗ ਵੀ ਸੁਣਨ ਯੋਗ ਮੰਨੀਆਂ ਹੋਈਆਂ ਨੇ।
ਮੰਨੇ ਹੋਏ।
ਭਾਈ ਗੁਰਦਾਸ ਦੀਆਂ ਬਾਰਾਂ ਸੁਣਨ ਯੋਗ ਨਹੀਂ ਹਨ,
ਹੂੰ।
ਕੋਈ ਮੰਨੀਆਂ ਹੋਈਆਂ ਨੇ ਸੁਣਨ ਯੋਗ। ਉਹ ਤਾਂ Gurmat ਤੋਂ ਖਿਲਾਫ ਨੇ। ਉਹ ਸਾਖੀਆਂ ਜਿਹੜੀਆਂ ਨੇ ਗੁਰਬਰਾਜ ਪਾਤਸ਼ਾਹ ਛੇਵੀਂ, ਉਹ ਸੁਣਨ ਯੋਗ ਨਹੀਂ, ਲੇਕਿਨ ਮੰਨ ਲਿਆ। ਉਹ ਤਾਂ ਸੁਣਨ ਯੋਗ ਹੀ ਨਹੀਂ ਗੱਲਾਂ ਜਿਹੜੀਆਂ ਸੁਣਨੀਆਂ, Gurmat ਦਾ ਹੀ ਵਿਰੋਧ ਕਰ ਰਹੀਆਂ ਨੇ। ਦੁੱਖ ਭੰਜਣੀ ਬੇਰੀ ਦੀ ਸਾਖੀ, ਘੋੜੇ ਨੇ ਸੱਤ ਉਹ ਸੁਮ ਚੱਕਿਆ, ਇੱਕ ਇਹਦਾ ਸਾਦਾ ਬਣ ਗਿਆ ਸਾਖੀਆਂ, ਇਹ ਸੁਣਨ ਯੋਗ ਨੇ। ਤੇ ਸੁਣਨ ਯੋਗ ਹੀ ਨਹੀਂ ਗੱਲਾਂ, ਸੁਣਦੇ ਨੇ, ਉਹਨਾਂ ਤੇ ਸ਼ਰਧਾ ਰੱਖਦੇ ਨੇ। ਦੂਜੇ ਉਹਨਾਂ ਨੂੰ ਮੰਨਦੇ ਨਹੀਂ, ਦੂਜੇ ਧਰਮ ਵਾਲੇ। ਮੱਕਾ ਘੁਮਾਤਾ Guru Nanak ਨੇ, ਲਓ ਜੀ ਇਹ ਸੁਣ ਇੱਕ ਇਹ ਇਹ ਸੁਣਨ ਯੋਗ ਗੱਲ ਹੈ। ਨਹੀਂ, ਮੁਸਲਮਾਨਾਂ ਦੇ ਸੁਣਨ ਯੋਗ ਨਹੀਂ ਹੈ, ਸਾਡੇ ਵੀ ਸੁਣਨ ਕਿਉਂ ਜੇ ਘੁਮਾਤਾ ਫਿਰ ਕੀ ਹੋ ਗਿਆ? ਪਹਿਲਾਂ ਘੁੰਮ ਨਹੀਂ ਸਕਦਾ। ਕਿਉਂ ਕਹੀਏ ਗੱਲ? Gurbani ਦਾ ਲਿਖਿਆ ਨਹੀਂ ਕਿਤੇ, Guru Nanak ਲਿਖ ਦਿੰਦੇ। ਸਭ ਇਹ ਝੂਠ ਦੇ ਪਲੰਦੇ ਤਿਆਰ ਕੀਤੇ ਨੇ ਲੋਕਾਂ ਨੇ। ਈਰਖਾ ਔਰ ਭੇੜ ਪਾਉਣ ਨੂੰ, ਇਹਨਾਂ ਦੁਸ਼ਮਣੀ ਪਾਉਣ ਨੂੰ, ਇਹਨਾਂ ਮੱਤਾਂ ਦੀ ਆਪਸ ਵਿੱਚ ਵੀ ਨੇੜੇ ਨੇੜੇ ਇੱਕ ਥਾਂ ਨੇੜੇ ਹੋ ਕੇ ਬੈਠੇ ਨਾ ਜਾਈਏ, ਐਸੇ ਕੰਡੇ ਬੀਜਦੇ ਵੀ ਇਕੱਠੇ ਹੀ ਨਾ ਹੋ ਕੇ ਸੁਲਾ, ਹਾਂ ਇਕੱਠੇ ਬਹਿ ਕੇ ਵਿਚਾਰਨ ਦੀ ਨੌਬਤ ਨਾ ਆਵੇ, ਐਸੇ ਕੰਡੇ ਬੀਜਤੇ ਫਿਰ ਝੂਠੇ।
ਸਾਂਝਾ ਪਲੇਟਫਾਰਮ ਆਵੇ ਹੀ ਨਾ, ਇਹ ਇਹ ਡਿਵਾਈਡ ਐਂਡ ਰੂਲ ਹੈ।
ਹਾਂ, ਇਹ ਡਿਵਾਈਡ ਐਂਡ ਰੂਲ ਸੀ, ਹੁਣ ਵੀ ਹੈ। ਉਹ ਲੋਕ ਨਹੀਂ ਮੰਨਣਗੇ। ਦਬਾਅ ਪੈ ਰਿਹਾ ਇਸ ਗੱਲ ਦਾ ਵੀ ਇੱਕੋ ਥਾਂ ਬੈਠੋ ਵਿਚਾਰ ਕਰੋ। ਇਹ ਗੱਲ ਤੇ ਕੋਈ ਆਉਂਦਾ ਹੀ ਨਹੀਂ, ਜਵਾਬ ਨਹੀਂ ਦਿੰਦਾ, ਚੁੱਪੇ ਕਰ ਜਾਂਦੇ ਸੁਣ ਕੇ।
ਡੁਪਲੀਕੇਟ ਸਰਬ ਧਰਮ ਸੰਮੇਲਨ ਕਰਨ ਲੱਗੇ।
ਹਾਂ ਹਾਂ, ਡੁਪਲੀਕੇਟ ਕਰਨਗੇ, ਹੋਰ ਕੀ ਨੇ। ਉੱਥੇ ਧਰਮ ਕਿਹੜਾ? ਇੱਕ ਵੀ ਆਦਮੀ ਧਾਰਮਿਕ ਨਹੀਂ ਹੁੰਦਾ ਉੱਥੇ ਜਿਹੜੇ ਸਰਬ ਧਰਮ ਸੰਮੇਲਨ ਕਰਦੇ ਨੇ। ਸਰਬ ਧਰਮ ਹੁੰਦੇ ਨਹੀਂ, ਧਰਮ ਇੱਕ ਹੈ। ਸਰਬ ਧਰਮ ਕਿੱਥੋਂ ਆ ਗਏ? ਧਰਮ ਤਾਂ ਇੱਕ ਹੈ।
ਜੇ ਸੰਮੇਲਨ ਹੈ, ਸਾਰੇ ਧਰਮ ਮਿਲ ਜਾਣਗੇ, ਜੇ ਮਿਲਿਆ ਤਾਂ ਕਦੇ ਨਹੀਂ ਕੋਈ। ਸੰਮੇਲਨ ਕਾਹਦਾ ਹੋ ਗਿਆ?
ਸੰਮੇਲਨ ਤਾਂ ਇਹ ਸਾਰੇ ਮਿਲ ਜਾਣ, ਇੱਕ ਮਤ ਹੋ ਜਾਣ।
ਸਾਰਿਆਂ ਨੂੰ ਮਿਲ ਜਾਣ, ਸੰਮੇਲਨ ਦਾ ਮਿਲਾ ਕੇ ਦਿਖਾਓ। ਮਿਲਦੇ ਕਿਉਂ ਨਹੀਂ ਫਿਰ? ਸੰਮੇਲਨ ਕਾਹਦਾ ਹੋ ਗਿਆ? ਫਰਾਡ ਕਰਦੇ ਨੇ, ਫਰਾਡ। ਫਰਾਡੀਆਂ ਨੂੰ ਬੁਲਾ ਲੈਂਦੇ ਨੇ, ਉਹ ਸੰਮੇਲਨ ਕਰਨ ਵਾਲੇ ਬੰਦੇ ਹੀ ਨਹੀਂ ਜਿਹਨਾਂ ਨੂੰ ਬੁਲਾਉਂਦੇ ਨੇ ਉੱਥੇ, ਤੇ ਸ਼ਰਾਰਤੀ ਨੇ ਸਾਰੇ। ਨਾ ਉਹਨਾਂ ਨੂੰ ਗਿਆਨ ਹੈ ਵੀ ਧਰਮ ਧਰਮ ਦਾ ਹੀ ਨਹੀਂ ਉਹਨਾਂ ਨੂੰ ਗਿਆਨ ਹੈ, ਧਰਮ ਕੀ ਹੁੰਦਾ। ਹਾਂਜੀ,
ਸੰਤ ਕੇ ਦੁਖਨ ਤ੍ਰਿਸ਼ਨਾ ਮੈਂ ਜਲੈ। ਸੰਤ ਕੇ ਦੁਖਨ ਸੰਤ ਕੇ ਦੁਖਨ ਸਭ ਕੁਛ ਛਲੈ।
ਸੰਤ ਕੇ ਦੁੱਖਨ ਤ੍ਰਿਸ਼ਨਾ ਮੈਂ ਜਲੈ। ਜਿਹੜੇ ਲੋਕ ਸੰਤਾਂ ਨੂੰ ਦੁੱਖ ਦੇਣ ਵਾਲੇ ਉਹ ਤ੍ਰਿਸ਼ਨਾ ਦੀ ਅੱਗ ਜਲਦੇ ਰਹਿੰਦੇ ਨੇ। ਮਾਇਆ ਪਿੱਛੇ ਹੀ ਸੰਤ ਨੂੰ ਦੁੱਖ ਕਰੂ। ਸੰਤ ਵਾ ਕਹਿਣਾ ਮਾਇਆ ਪਿੱਛੇ ਨਾ ਭੱਜੋ, ਉਹ ਮਾਇਆ ਪਿੱਛੇ ਭੱਜਦਾ। ਐਸੇ ਗੱਲ ਦਾ ਸੰਤ ਨੂੰ ਦੁੱਖ ਹੈ। ਹਾਂਜੀ,
ਸੰਤ ਕੇ ਦੁਖਨ ਸਭ ਕੁਛ ਛਲੈ।
ਫਿਰ ਛਲ ਸੰਤ ਕੇ ਦੁੱਖ ਸਭ ਕੋ ਛਲੇ, ਸਾਰਿਆਂ ਨਾਲ ਛਲ ਕਪਟ ਕਰਦੇ ਨੇ। ਛਲ ਕਪਟ ਜਿਹੜਾ ਹੈ ਸੰਤ ਨੂੰ ਦੁੱਖ ਦੇਣ ਵਾਲੀ ਚੀਜ਼ ਹੈ। ਛਲ ਆਦਮੀ ਕਰ ਲੈਂਦਾ, ਝੂਠ ਬੋਲ ਲੈਂਦਾ, ਝੂਠ ਬੋਲ ਕੇ ਕੋਈ ਠੱਗੀ ਮਾਰ ਲੈਂਦਾ, ਲੇਕਿਨ ਅੰਦਰਲਾ ਕਦੇ ਕਿਸੇ ਦਾ ਖੁਸ਼ ਨਹੀਂ ਹੋਇਆ। ਇਹਦੇ ਅੰਦਰਲਾ ਜਿਹੜਾ ਠੱਗੀ ਮਾਰਦਾ ਵੀ ਅੰਦਰਲਾ ਉਹਦਾ ਵੀ ਖੁਸ਼ ਨਹੀਂ ਹੈ। ਜੇ ਛਲ ਕਪਟ ਨਾਲ ਮਾਇਆ ਲੈ ਆਂਦੀ, ਅੰਦਰਲਾ ਨਹੀਂ ਖੁਸ਼ ਹੁੰਦਾ। ਉਹਨੂੰ ਪਤਾ ਮੈਂ ਮਾੜਾ ਕੰਮ ਕੀਤਾ। ਉਹ ਤਾਂ ਮੰਨੀ ਮਾੜਾ ਕੰਮ ਕਰਕੇ ਤਾਂ ਕੋਈ ਕਦੇ ਖੁਸ਼ ਹੋਇਆ ਹੀ ਨਹੀਂ ਅੱਜ ਤੱਕ। ਜੇ ਡਾਕੂ ਡਾਕਾ ਮਾਰ ਜੀ ਵੀ ਖੁਸ਼ ਹੋ ਗਏ ਤਾਂ ਮਨ ਦੇ ਲੈਵਲ ਤੇ ਖੁਸ਼ ਹੁੰਦਾ, ਚਿੱਤ ਨਹੀਂ ਖੁਸ਼ ਹੁੰਦਾ। ਅੰਦਰਲੀ ਗਹਿਰਾਈ ਵਾਲਾ ਨਹੀਂ ਖੁਸ਼, ਜਿਹੜਾ ਅੰਦਰ ਬੈਠਾ ਉਹ ਨਹੀਂ ਖੁਸ਼। ਉਹਦਾ ਫਿਰ ਥੋੜੀ ਜਿਹੀ ਖੁਸ਼ੀ ਰਾਹਤ ਤਾਂ ਮਹਿਸੂਸ ਕਰਦਾ ਵੀ ਇਹ ਜੋ ਦਾਨ ਕਰਦੀ ਹੈ ਕੁਛ ਹੁਣ। ਫਿਰ ਡਾਕੂ ਦਾਨ ਕਰਦੇ ਨੇ ਡਾਕਾ ਮਾਰ ਕੇ,
ਹਾਂ, ਜਾਂ ਗਰੀਬਾਂ ਨੂੰ ਦੇ ਦਿੰਦੇ ਨੇ ਮਾੜਾ ਮਾੜਾ,
ਤਾਂ ਕਿ ਉਹ ਜਿਹੜੀ ਜ਼ਿਆਦਾ ਅੰਦਰ ਉਹਨਾਂ ਨੂੰ ਦੁੱਖ ਹੋਇਆ ਹੋਇਆ ਉਹ ਥੋੜਾ ਘੱਟ ਜਾਵੇ ਪੀੜਾ, ਅੰਦਰਲੀ ਪੀੜਾ ਘਟਾਉਣ ਖਾਤਰ ਇਹ ਕੰਮ ਕਰਦੇ ਨੇ। ਲੋਕ ਵੀ ਉਹਨੂੰ ਚੰਗਾ ਕਹਿਣ ਵੀ ਚੰਗਾ ਆਦਮੀ ਹੈ। ਹਾਂਜੀ,
ਸੰਤ ਕੇ ਦੁਖਨ ਤੇਜ ਸਭ ਜਾਏ।
ਸੰਤ ਕੇ ਦੁੱਖ ਤੇਜ ਸਭ ਜਾਏ। ਸੰਤ ਨੂੰ ਦੁੱਖ ਦੇਣ ਕਰਕੇ ਤੇਜ ਜਿਹੜਾ ਹੈਗਾ ਸਾਰਾ ਨਸ਼ਟ ਹੋ ਜਾਂਦਾ। ਜੋ ਤਪ ਤੇਜ ਹੈ, ਤੇਜ ਕੀ ਹੈ? ਬੁੱਧੀ ਦੀ ਜਿਹੜੀ ਤੀਕਸ਼ਣਤਾ ਹੈ, ਬੁੱਧੀ ਦਾ ਜਿਹੜਾ ਤੇਜ ਹੈ, ਤੇਜ ਬੁੱਧੀ ਜਿਹੜੀ ਹੈ ਮੰਦ ਬੁੱਧੀ ਹੋ ਜਾਂਦੀ ਹੈ,
ਬੁੱਧੀ ਦਾ ਬਲ ਘਟ ਜਾਂਦਾ ਹੈ।
ਬੁੱਧ ਬਲ ਘਟ ਜਾਂਦੀ।
ਇਹ ਸਾਰੇ ਚਲੇ ਜਾਂਦੇ
ਬੁੱਧੀ ਦਾ ਜਿਹੜਾ ਸ਼ਕਤੀ ਹੈ ਉਹ ਨਸ਼ਟ ਹੋ ਜਾਂਦੀ ਹੈ, ਬੁੱਧ ਬਲ ਘਟ ਜਾਂਦਾ, ਤੇਜ ਸਭ ਜਾਏ।
ਸੰਤ ਕੇ ਦੁਖਨ ਨੀਚ ਨਿਚਾਏ।
ਸੰਤ ਕੇ ਦੁੱਖਣ ਨੀਚ ਨੀਚਾਏ, ਨੀਚਾਂ ਦਾ ਵੀ ਨੀਚ ਬਣ ਜਾਂਦਾ। ਨੀਚਾਂ ਨੂੰ ਅੱਤ ਨੀਚਾਂ ਤੋਂ ਵੀ ਅੱਤ ਨੀਚ ਬਣ ਜਾਂਦਾ, ਨੀਚ ਨੀਚਾਏ, ਨੀਚਾਂ ਤੋਂ ਵੀ ਨੀਚੇ ਚਲਾ ਜਾਂਦਾ।
ਨੀਚ।
ਸੰਤ ਦੋਖੀ ਕਾ ਥਉ ਕੋ ਨਾਹੀ।
ਸੰਤ ਦੋਖੀ ਕਾ ਥਾਂ ਕੋ ਨਾ ਹੈ। ਸੰਤ ਨੂੰ ਦੁੱਖ ਦੇਣ ਵਾਸਤੇ ਵਾਲੇ ਵਾਸਤੇ ਕੋਈ ਜਗ੍ਹਾ ਨਹੀਂ ਹੈ ਕਿਤੇ ਵੀ, ਨਾ ਐਸ ਲੋਕ ਚ ਨਾ ਪਰਲੋਕ ਚ। ਪਰਲੋਕ ਤੱਕ ਹੀ ਹੋਣੀ, ਇੱਥੇ ਵੀ ਹੈ ਨਹੀਂ।
ਹਾਂ ਦਾ ਮਤਲਬ ਕੀ ਹੁੰਦਾ ਵੀ ਟ- ਟਿਕਾਓ।
ਕੋਈ ਨਹੀਂ ਉਹਨੂੰ ਇਹ ਚਾਹੁੰਦਾ ਸੰਤ ਕੇ ਦੋਖੀ ਨੂੰ ਵੀ ਮੇਰਾ ਇਹ ਮੁੰਡਾ ਬਣ ਜਾਵੇ, ਸਾਡੇ ਖਾਨਦਾਨ ਚ ਆ ਜਾਵੇ।
ਥਹੁ ਟਿਕਾਣਾ, ਆਪਾਂ ਥਹੁ ਟਿਕਾਣਾ ਵੀ ਕਹਿ ਸਕਦੇ ਹਾਂ ਵੀ ਥਹੁ ਟਿਕਾਣਾ ਕੋਈ ਨਹੀਂ।
ਮੁੜ ਕੇ ਨਹੀਂ ਕੋਈ ਪੁੱਛਦਾ ਉਹਨੂੰ, ਕੋਈ ਖੁਸ਼ ਹੋ ਕੇ ਨਹੀਂ ਉਹਨੂੰ ਕਹਿੰਦਾ, ਐਕਸੈਪਟ ਕਰਦਾ।
ਨਾ ਠੀਕ ਹੈ, ਕੋਈ ਖੁਸ਼ ਹੋ ਕੇ ਨਹੀਂ ਕਹਿੰਦਾ ਮੇਰੇ ਘਰੇ ਜਨਮ ਲੈ ਲਵੇ ਸਾਡੇ ਖਾਨਦਾਨ 'ਚ।
ਕੋਈ ਮਾਂ ਵੀ ਨਹੀਂ ਐਕਸੈਪਟ ਕਰਦੀ ਵੀ ਮੇਰਾ ਮੁੰਡਾ ਇਹੋ ਜਿਹਾ ਹੋਵੇ ਵੀ ਜਨਮ ਮੈਂ ਦੇ ਦਾਂ। ਇਸ ਕਰਕੇ ਵੀ ਜਾਨਵਰਾਂ ਜਾਂਦਾ ਪਹਿਲਾਂ, ਜਾਨਵਰਾਂ ਜਾਂਦਾ ਆਦਮੀ ਤੋਂ, ਜਾਨਵਰਾਂ ਦਾ ਕੋਈ ਰੌਲਾ ਹੀ ਨਹੀਂ ਹੈ। ਉਹਨਾਂ ਨੂੰ ਸੰਤ ਦੋਖੀ ਦਾ ਪਤਾ ਹੀ ਕੋਈ ਨਹੀਂ। ਉੱਥੋਂ ਆਉਂਦਾ ਫਿਰ ਕੁੱਤੇ ਨੂੰ, ਉਹ ਤ੍ਰਿਗਤ ਜੋਨ ਤਾਹੀਆਂ ਕਰਮਾਏ, ਇਹ ਜੋ ਨਾ ਭੁਗਤ ਕੇ ਆਉਂਦਾ। ਆਦਮੀ ਦੀ ਜੋਨ ਨਹੀਂ ਉਹਨੂੰ ਕੋਈ ਚੱਲਦੀ ਮਾਂ, ਆਦਮੀ ਜੋਨ ਦੇਣ ਨੂੰ ਆ ਨਹੀਂ ਕੋਈ ਚੱਲਦੀ ਉਹਦੀ। ਉਹ ਕਹਿੰਦੀ ਇਹਦੇ ਤੇ ਇੰਨਾ ਬਲੇਮ ਹੈ, ਮੈਂ ਨਹੀਂ ਇਹਨੂੰ ਜਨਮ।
Nanak ਸੰਤ ਭਾਵੇ ਤਾਂ ਉਹ ਵੀ ਗਤੀ ਪਾਏ।
Nanak ਸੰਤ ਭਾਵੇ ਤਾਂ ਉਹ ਵੀ ਗਤ ਪਾਏ, ਪਰ ਜੇ ਸੰਤ ਭਾਵੇ ਉਹਦੇ ਅੰਦਰਲਾ ਮਨ ਦੇ ਲੈਵਲ ਤੇ ਆ ਕੇ ਅਸੀਂ ਸੰਤ ਦੀ ਨਿੰਦਿਆ ਕੀਤੀ ਹੈ, ਮਨ ਦੇ ਲੈਵਲ ਤੇ ਆ ਕੇ ਸੰਤ ਨੂੰ ਦੁੱਖ ਦਿੱਤਾ, ਅੰਦਰਲਾ ਸਾਡਾ ਵੀ ਦੁਖੀ ਹੋਇਆ, ਸੰਤ ਨੂੰ ਦੁਖੀ ਦੇਣਾ ਸਾਡਾ ਸੰਤ ਵੀ ਦੁਖੀ ਹੋਇਆ। ਪਰ ਜੇ ਅੰਦਰਲਾ ਸੰਤ ਉਹਦਾ ਹੁਣ ਹਥਿਆਰ ਚੱਕ ਲਵੇ ਵੀ ਗਾਹਾਂ ਨੂੰ ਕਰਕੇ ਦਿਖਾਏ ਕੰਮ, ਫੇਰ ਉਹ ਪੋਜ਼ਿਟਿਵ ਬਣੂਗਾ ਤੇ ਗਾਹਾਂ ਪ੍ਰਾਇਸ਼ਚਿਤ ਕਰ ਲਵੇ ਅੰਦਰਲਾ ਸੰਤ ਵੀ ਬਹੁਤ ਅਪਰਾਧ ਕਰ ਚੁੱਕੇ ਅਸੀਂ, ਐਸਾ ਨਹੀਂ ਕਰਨਾ ਫਿਰ ਕਦੇ ਵੀ, ਫਿਰ ਉਹ ਪੋਜ਼ਿਟਿਵ ਵੱਲ ਨੂੰ ਉੱਤੇ ਨੂੰ ਜਾਣਾ ਸ਼ੁਰੂ ਕਰਦਾ, ਗਤੀ ਪਾਉਂਦਾ ਨਹੀਂ, ਥੱਲੇ ਹੀ ਥੱਲੇ ਜਾਈ ਜਾਂਦਾ। ਨੀਚ ਨਚਾਏ ਨੀਚੇ ਨੀਚੇ ਜਾਈ ਜਾਂਦਾ। ਜਿੰਨਾ ਚਿਰ ਉਹ ਅੰਤਰ ਆਤਮਾ ਫੈਸਲਾ ਨਾ ਕਰ ਬਈ ਨੀਚੇ ਹੁਣ ਨਹੀਂ ਜਾਣਾ ਇਹ ਤੋਂ, ਹੁਣ ਇਹ ਕੰਮ ਕਰਨਾ ਹੀ ਨਹੀਂ ਮੁੜ ਕੇ, ਫੇਰ ਉੱਤੇ ਨੂੰ ਆਉਣਾ ਸ਼ੁਰੂ ਕਰ।
ਫਿਰ ਗਤੀ ਪਾਉ।
ਫਿਰ ਗਤੀ।